ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਅਫਗਾਨੀ ਸਲਵਾਰ ਹੁੰਦੀ ਹੈ ਜਿਹੜੀ, ਉਹਨੂੰ ਆਪਾਂ ਕਿਸ ਤਰੀਕੇ ਨਾਲ ਬਣਾਵਾਂਗੇ। ਮਤਲਬ ਬਣਾਉਣ ਤੋਂ ਪਹਿਲਾਂ ਵੀ ਆਪਾਂ ਉਹਨੂੰ ਕਿਸ ਤਰੀਕੇ ਨਾਲ ਕੱਟਣਾ ਤੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਸਲਵਾਰ ਬਣਾਉਣੀ ਆ। ਤੇ ਬਹੁਤ ਸੋਹਣੀ ਸਲਵਾਰ ਆ, ਕਿਉਂ ਮੈਨੂੰ ਤਾਂ ਇੰਨੀ ਨੌਲੇਜ ਹੈ ਨਹੀਂ ਸੀ ਹੈ ਨਾ ਵੀ ਕਿਹੜੀ ਸਲਵਾਰ ਹੁੰਦੀ ਆ। ਅੱਜ ਜਦੋਂ ਅਮਨ ਨੇ ਬਣਾਈ, ਬਹੁਤ ਵਧੀਆ, ਬਹੁਤ ਸੋਹਣੀ ਲੱਗਦੀ ਆ। ਤੁਸੀਂ ਦੇਖਿਓ, ਸਾਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ। ਅਮਨ ਨੇ ਬਹੁਤ ਵਧੀਆ ਢੰਗ ਨਾਲ ਤਰੀਕਾ ਦੱਸਿਆ ਤੁਹਾਨੂੰ ਵੀਡੀਓ ਦੇ ਵਿੱਚ, ਤੇ ਤੁਸੀਂ ਦੇਖਿਓ ਨਾਲੇ ਸਿੱਖਿਓ। ਤੇ ਜਿਹੜੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਵੀਡੀਓ ਵਧੀਆ ਲੱਗੀ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਜਰੂਰ ਕਰਿਓ। ਤੇ ਚਲੋ ਮੈਂ ਤੁਹਾਨੂੰ ਦਿਖਾਉਣਾ ਅਫਗਾਨੀ ਸਲਵਾਰ ਬਣਾਉਣ ਦਾ ਤਰੀਕਾ ਕੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਨਵੀਂ ਵੀਡੀਓ ਹੋਰ। ਇਹਦੇ ਵਿੱਚ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਦੱਸਾਂਗੇ। ਇਹ ਅਫਗਾਨੀ ਸਲਵਾਰ ਰੈਡੀ ਕਰਨੀ ਆਪਾਂ ਨੇ। ਅਫਗਾਨੀ ਸਲਵਾਰ ਦੀ ਕਟਿੰਗ ਹੈ ਇਹ। ਇਹ ਆਪਾਂ ਨੇ ਫੋਰ ਫੋਲਡ ਕਰਕੇ ਕੰਨੀ ਨਾਲ ਕੰਨੀ ਜੋੜ ਕੇ ਕੱਪੜਾ ਰੱਖ ਲਿਆ ਅਤੇ ਇਹਦੇ 'ਤੇ ਆਪਾਂ ਜਿਹੜੀ ਨਿਸ਼ਾਨੀ ਆ ਉਹ ਲੰਬਾਈ ਦੇ ਹਿਸਾਬ ਨਾਲ ਲਾ ਰਹੇ ਹਾਂ। ਇਹ ਮੈਂ ਲਾਈ ਹੈ ਇਕੱਤੀ ਇੰਚ ਦੀ ਨਿਸ਼ਾਨੀ, ਕਿਉਂਕਿ ਜਿਹੜੀ ਇਹ ਅਫਗਾਨੀ ਸਲਵਾਰ ਹੁੰਦੀ ਹੈ ਇਹਦੇ ਨੀਚੇ ਦੋ ਇੰਚ ਦੀ ਮੂਹਰੀ ਵੀ ਅਟੈਚ ਹੁੰਦੀ ਹੈ ਅਤੇ ਦੋ ਇੰਚ ਦੀ ਮੂਹਰੀ ਅਟੈਚ ਕਰਕੇ ਇਹ ਤੇਤੀ ਇੰਚ ਦੀ ਸਲਵਾਰ ਹੋ ਜੂਗੀ। ਨੀਚੇ ਵਾਲਾ ਹਿੱਸਾ ਇਹਦਾ ਬੈਲਟ ਇਸ 'ਤੇ ਅਲੱਗ ਤੋਂ ਲੱਗੂਗੀ। ਇਹ ਆਪਾਂ ਨੇ ਬੈਲਟ ਵਾਲੀ ਸਲਵਾਰ ਤਿਆਰ ਕਰਨੀ ਹੈ ਅਤੇ ਵਿੱਚ ਇਲਾਸਟਿਕ ਪਾਉਣੀ ਹੈ ਇਹਦੀ ਬੈਲਟ ਦੇ ਵਿੱਚ। ਅਤੇ ਇਸ ਤਰ੍ਹਾਂ ਜਿਹੜਾ ਆਪਾਂ ਨੇ ਫੋਰ ਫੋਲਡ ਕੀਤਾ ਕੱਪੜਾ, ਇਹ ਇਸ ਤਰ੍ਹਾਂ ਕਰਕੇ ਕਰਿਆ ਆਪਾਂ ਨੇ। ਕੰਨੀ ਨਾਲ ਕੰਨੀ ਅਟੈਚ ਕਰਕੇ ਕੱਪੜੇ ਨੂੰ ਆਪਾਂ ਨੇ ਫੋਰ ਫੋਲਡ ਕਰਕੇ ਕੰਨੀ ਆਪਣੀ ਸਾਈਡ ਰੱਖ ਕੇ ਇਸ ਤਰ੍ਹਾਂ ਇਹਨੂੰ ਆਪਾਂ ਵਿਛਾ ਲਾਂਗੇ ਸਿੱਧਾ ਕਰਕੇ, ਵਲ ਕੱਢ ਕੇ ਇਹਦੇ। ਦੇਖੋ, ਇਹ ਆਪਾਂ ਵਿਛਾ ਲਿਆ ਕੱਪੜਾ ਅਤੇ ਇਹਨੂੰ ਆਪਾਂ ਬਿਲਕੁਲ ਐਵੇਂ ਕੰਨੀ ਨਾਲ ਕੰਨੀ ਅਟੈਚ ਕਰਕੇ ਇਕੱਤੀ ਇੰਚ 'ਤੇ ਆਪਾਂ ਨੇ ਨਿਸ਼ਾਨੀ ਲਗਾ ਲਈ। ਅਤੇ ਉਸ ਤੋਂ ਬਾਅਦ ਆਪਾਂ ਇਹਦੀ ਜਿਹੜੀ ਮੂਹਰੀ ਆ, ਮੂਹਰੀ ਦੀ ਨਿਸ਼ਾਨੀ ਦੂਸਰੀ ਸਾਈਡ ਇਕੱਤੀ ਇੰਚ ਦੀ ਨਿਸ਼ਾਨੀ ਲਗਾ ਕੇ ਫਿਰ ਆਪਾਂ ਮੂਹਰੀ ਦੀ ਨਿਸ਼ਾਨੀ ਲਗਾਵਾਂਗੇ। ਮੇਰਾ ਸਟੈਂਡ ਅੱਜ ਥੋੜ੍ਹਾ ਜਿਹਾ ਦੂਰ ਪਿਆ ਹੋਣ ਕਰਕੇ ਉੱਧਰਲੀ ਸਾਈਡ ਵਾਲੀ ਵੀਡੀਓ ਦਾ ਪਤਾ ਨਹੀਂ ਲੱਗਿਆ ਮੈਨੂੰ ਵੀ ਉਹ ਮੂਹਰੀ ਵਾਲੀ ਸਾਈਡ ਦਾ ਵੀ ਉਹ ਬਣ ਨਹੀਂ ਰਹੀ ਹੈਗੀ, ਵਿੱਚ ਨਹੀਂ ਆ ਰਹੀ, ਮਤਲਬ ਵੀਡੀਓ ਤਾਂ ਬਣ ਰਹੀ ਹੈ। ਉੱਧਰਲੀ ਸਾਈਡ ਆਪਾਂ ਸੋਲਾਂ ਇੰਚ ਦੀ ਮੂਹਰੀ ਰੱਖ ਲਾਂਗੇ। ਸੋਲਾਂ ਇੰਚ ਦੀ ਮੂਹਰੀ ਦਾ ਨਿਸ਼ਾਨੀ ਲਾਵਾਂਗੇ ਆਪਾਂ, ਕਿਉਂਕਿ ਇਹ ਜਿਹੜੀ ਅਫਗਾਨੀ ਸਲਵਾਰ ਹੁੰਦੀ ਆ ਉਹਦੇ ਮੂਹਰੀਆਂ ਦੇ ਵਿੱਚ ਵਲ ਪੈਂਦੇ ਨੇ। ਜਿਵੇਂ ਭੈਣਾਂ ਨੂੰ ਪਤਾ ਵੀ ਅਫਗਾਨੀ ਸਲਵਾਰ ਦੇ ਵਿੱਚ ਵਲ ਪੈਂਦੇ ਨੇ ਮੂਹਰੀਆਂ 'ਚ।
ਅਤੇ ਸੋਲਾਂ ਇੰਚ ਦੀ ਆਪਾਂ ਨੇ ਮੂਹਰੀ ਦੀ ਨਿਸ਼ਾਨੀ ਲਗਾ ਲਈ ਅਤੇ ਉੱਧਰਲੀ ਸਾਈਡ ਜਿਹੜੀ ਮੂਹਰੀ ਵਾਲੀ ਨਿਸ਼ਾਨੀ ਉਹ ਇਹਦੇ 'ਚ ਨਜ਼ਰ ਨਹੀਂ ਆ ਰਹੀ। ਇੱਥੇ ਆਪਾਂ ਇਹਦੇ ਵਿੱਚ ਪਾਵਾਂਗੇ ਆਸਣ, ਜਿਵੇਂ ਆਪਾਂ ਦੂਸਰੀਆਂ ਸਲਵਾਰਾਂ ਦੇ ਵਿੱਚ ਆਸਣ ਪਾਉਂਦੇ ਹੁੰਦੇ, ਕਿਉਂਕਿ ਇਹ ਹੈਵੀ ਫੇਰ ਦੀ ਸਲਵਾਰ ਕਰਨੀ ਆ। ਇੱਥੇ ਮੈਂ ਬਾਰਾਂ ਇੰਚ ਦੀ ਨਿਸ਼ਾਨੀ ਲਗਾਈ ਹੈਗੀ। ਬਾਰਾਂ ਇੰਚ 'ਤੇ ਨਿਸ਼ਾਨੀ ਲਗਾ ਕੇ ਇਹਦੇ 'ਚ ਆਪਾਂ ਥੋੜ੍ਹੀ ਜਿਹੀ ਕਾਟ ਪਾਵਾਂਗੇ, ਕਿਉਂਕਿ ਸੋਲਾਂ ਇੰਚ ਦੀ ਮੂਹਰੀ ਰੱਖੀ ਆਪਾਂ, ਸੋਲਾਂ ਇੰਚ ਤੋਂ ਇੱਥੇ ਤੱਕ ਐਵੇਂ ਤਿਰਛੀ ਕਾਟ ਪਾਵਾਂਗੇ। ਅਤੇ ਬਾਕੀ ਜਿਹੜਾ ਉੱਪਰਲੀ ਸਾਈਡ ਆ, ਇੱਧਰ ਆਪਣੇ ਕੱਪੜਾ ਬਚਿਆ ਹੋਇਆ ਜਿੱਥੇ ਆਪਾਂ ਨਿਸ਼ਾਨੀ ਲਗਾਈ ਹੋਈ ਆ, ਉਹ ਵਾਲਾ ਹਿੱਸਾ ਆਪਾਂ ਇਹਦੇ ਵਿੱਚ ਆਸਣ ਪਾਵਾਂਗੇ। ਉਹ ਜਿਹੜਾ ਕੱਪੜਾ ਬਚੂਗਾ ਉਹ ਆਪਣੇ ਆਸਣ ਦੇ ਕੰਮ ਆਊਗਾ ਇੱਧਰਲੀ ਸਾਈਡ ਵਾਲਾ, ਅਤੇ ਇਹ ਵਾਲਾ ਕੱਪੜਾ ਆਸਣ ਦੇ ਕੰਮ ਆਊਗਾ। ਇਹ ਉਨਾ ਹੀ ਕੱਪੜਾ ਜਿੰਨਾ ਆਪਾਂ ਨੂੰ ਆਸਣ ਵਾਸਤੇ ਚਾਹੀਦਾ। ਲੈਂਥ ਦੇ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰਾਂਗੇ ਅਤੇ ਇਹ ਆਪਾਂ ਇਕੱਤੀ ਇੰਚ 'ਤੇ ਕਟਿੰਗ ਕਰ ਲਈ ਲੈਂਥ ਦੀ। ਕਟਿੰਗ ਕਰਨ ਤੋਂ ਬਾਅਦ ਜਿਹੜਾ ਇਹ ਵਾਲਾ ਕੱਪੜਾ ਬਚਿਆ, ਇਹਦਾ ਆਪਾਂ ਇਸ ਤਰ੍ਹਾਂ ਇਹਦੇ ਨਾਲ ਆਸਣ ਅਟੈਚ ਕਰਕੇ ਆਸਣ ਅਟੈਚ ਕਰ ਦਾਂਗੇ ਅਤੇ ਇਸ ਤੋਂ ਬਾਅਦ ਆਪਾਂ ਇਹਦੇ ਨਿਸ਼ਾਨੀ ਲਾਵਾਂਗੇ ਆਸਣ 'ਤੇ। ਇੱਥੇ ਆਪਾਂ ਇਹਦਾ ਝੋਲੀ, ਜਿਹਨੂੰ ਆਸਣ ਕਹਿੰਦੇ ਹੁੰਦੇ ਆਪਾਂ ਝੋਲੀ, ਇਹਦੀ ਨਿਸ਼ਾਨੀ ਲਗਾ ਲਈ। ਨੌ ਸਾਢੇ ਨੌ ਇੰਚ ਦੀ ਝੋਲੀ ਰੱਖੀ ਆਪਾਂ ਨੇ, ਕਿਉਂਕਿ ਇਹ ਪਤਲੀ ਹੈ ਗੁੜੀਆ ਦੀ ਸਲਵਾਰ ਇਹ ਕਿਸੇ ਦੀ। ਅਤੇ ਇੱਥੋਂ ਆਪਾਂ ਇਹਦੀ ਝੋਲੀ ਕਟਿੰਗ ਕਰਾਂਗੇ ਅਤੇ ਆਸਣ ਆਪਾਂ ਨੇ ਇਸ ਤਰ੍ਹਾਂ ਇਹਦਾ ਕਟਿੰਗ ਕਰ ਲੈਣਾ ਨਿਸ਼ਾਨੀ ਲਗਾ ਕੇ। ਅਤੇ ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਇੱਥੋਂ ਕਟਿੰਗ ਕਰਕੇ ਆਪਾਂ ਇਹਨੂੰ ਜਿੱਥੇ ਆਪਾਂ ਨਿਸ਼ਾਨੀ ਲਗਾਈ ਹੈ ਤਿਰਛੀ, ਅਤੇ ਉੱਧਰ ਨੂੰ ਆਪਾਂ ਕਟਿੰਗ ਕਰ ਦਾਂਗੇ। ਅਤੇ ਇਸੇ ਤਰ੍ਹਾਂ ਹੀ ਆਪਾਂ ਉਹ ਜਿਹੜੀ ਬਾਰਾਂ ਇੰਚ ਵਾਲੀ ਨਿਸ਼ਾਨੀ ਲਗਾਈ ਸੀ ਟੇਢੀ ਮੂਹਰੀਆਂ ਵਾਲੀ ਹੈ ਨਾ, ਅਤੇ ਇਹਨੂੰ ਵੀ ਆਪਾਂ ਕਟਿੰਗ ਕਰ ਲਾਂਗੇ। ਇਸ ਤਰ੍ਹਾਂ ਕਟਿੰਗ ਕਰਕੇ ਆਪਾਂ ਦੇਖੋ ਇਹਦੀ ਇਹ ਕਟਿੰਗ ਹੋ ਗਈ, ਸਲਵਾਰ ਸ਼ੇਪ ਬਣ ਗਈ ਹੈ ਨਾ। ਅਤੇ ਹੁਣ ਇਹ ਵਾਲਾ ਆਸਣ ਹੈ ਇਹਦਾ, ਅਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਉੱਪਰਲੀ ਸਾਈਡ ਵੀ ਜਿਵੇਂ ਆਪਾਂ ਦੂਸਰੀ ਸਲਵਾਰ ਦੇ ਵਲ ਪਾਉਣੇ ਹੁੰਦੇ ਆ, ਉਸੇ ਤਰ੍ਹਾਂ ਆਪਾਂ ਇਹਦੇ 'ਚ ਇੱਧਰ ਵਲ ਪਾਉਣੇ ਨੇ ਅਤੇ ਦੂਸਰੀ ਸਾਈਡ ਉੱਧਰ ਮੂਰੀਆਂ ਵਾਲੀ। ਮੂਰੀਆਂ ਵਾਲੀ ਸਾਈਡ ਤਾਂ ਕਰਕੇ ਨਹੀਂ ਦਿੰਦੀ ਕਿਉਂਕਿ ਮੇਰਾ ਸਟੈਂਡ ਸਟੈਂਡ ਸੀ ਜਿਹੜਾ ਉਹ ਦੂਰ ਪਿਆ ਸੀ, ਉੱਧਰਲੀ ਸਾਈਡ ਇਹਦੇ ਵਿੱਚ ਤਾਂ ਨਹੀਂ ਨਜ਼ਰ ਆ ਰਹੀ। ਅਤੇ ਇਹ ਆਪਾਂ ਜਿਹੜਾ ਆਸਣ ਹੈ ਇਹਨੂੰ ਆਪਾਂ ਹੁਣ ਕਟਿੰਗ ਕਰ ਲਾਂਗੇ, ਕਿਉਂਕਿ ਇਹ ਇਕੱਠਾ ਪੀਸ ਉੱਪਰਲਾ ਉੱਪਰਲੀ ਸਾਈਡ ਵਾਲਾ ਸੀ, ਇਹਦੇ ਆਪਾਂ ਨੇ ਚਾਰ ਪੀਸ ਕਰ ਲੈਣੇ ਨੇ।
ਸਲਵਾਰ ਦੇ ਨਾਲ ਅਟੈਚ ਕਰਨ ਵਾਸਤੇ। ਅਤੇ ਇਹ ਜਿਹੜਾ ਆਸਣ ਦੇ ਨਾਲ ਦਾ ਕੱਪੜਾ ਬਚਿਆ ਹੋਇਆ, ਉਹਦੇ 'ਚੋਂ ਆਪਾਂ ਬੈਲਟ ਦੀ ਕਟਿੰਗ ਕਰ ਲਾਂਗੇ। ਹੁਣ ਇਹਦੀ ਬੈਲਟ ਦੀ ਆਪਾਂ ਕਟਿੰਗ ਕਰਨੀ ਹੈ, ਵੀਹ ਕੁ ਇੰਚ ਰੈਡੀ ਕਰਨੀ ਹੈ ਸਲਵਾਰ ਦੀ ਬੈਲਟ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਜੋੜ ਵੀ ਪਊਗਾ, ਉਹ ਆਪਾਂ ਬਾਅਦ 'ਚ ਕਟਿੰਗ ਕਰਕੇ ਇਹਦੇ ਨਾਲ ਅਟੈਚ ਕਰ ਦਾਂਗੇ। ਇਹ ਆਪਾਂ ਸੱਤ ਇੰਚ ਦੀ ਲੰਬਾਈ ਲੈ ਕੇ ਇਹਦੀ ਸੱਤ ਇੰਚ ਦੀ ਲੰਬਾਈ ਕਟਿੰਗ ਕਰਨੀ ਹੈ ਅਤੇ ਵੀਹ ਇੰਚ ਦੀ ਚੌੜਾਈ। ਅਤੇ ਮੈਂ ਇਹ ਸੱਤ ਇੰਚ ਦੇ ਉੱਪਰ ਨਿਸ਼ਾਨੀ ਲਗਾ ਲਈ ਅਤੇ ਸੱਤ ਇੰਚ ਤੋਂ ਇੱਥੋਂ ਆਪਾਂ ਇਹਨੂੰ ਕਟਿੰਗ ਕਰਕੇ ਬੈਲਟ ਦੀ ਕਟਿੰਗ ਹੋ ਜੂਗੀ। ਇਸ ਤਰ੍ਹਾਂ ਕਟਿੰਗ ਕਰ ਲਾਂਗੇ ਆਪਾਂ ਬੈਲਟ ਦੀ ਅਤੇ ਇਹ ਬੈਲਟ ਆਪਣੀ ਜੋੜ ਲਾ ਕੇ ਤਿਆਰ ਹੋ ਜੂਗੀ, ਥੋੜ੍ਹਾ ਜਿਹਾ ਜੋੜ ਲੱਗੂ ਇਹਦੇ 'ਚ। ਅਤੇ ਹੁਣ ਆਪਾਂ ਕਰਦੇ ਹਾਂ ਇਹਦੀ ਸਿਲਾਈ ਸਲਵਾਰ ਦੀ। ਅਤੇ ਪਹਿਲਾਂ ਆਪਾਂ ਜਿਹੜੇ ਇਹਦੇ ਆਸਣ ਦੀ ਕਟਿੰਗ ਕੀਤੀ ਆ, ਉਹ ਆਸਣ ਦੀ ਸੀਣ ਲਾਵਾਂਗੇ। ਆਸਣ ਨੂੰ ਜੋੜ ਕੇ, ਉਹਦੀਆਂ ਝੋਲੀਆਂ ਜੋੜ ਕੇ ਆਸਣ ਦੀਆਂ, ਫਿਰ ਆਪਾਂ ਕੁੰਦਿਆਂ ਨਾਲ ਆਸਣ ਨੂੰ ਅਟੈਚ ਕਰਾਂਗੇ। ਇਹ ਆਪਾਂ ਨੇ ਲੈ ਲਿਆ ਆਸਣ ਅਤੇ ਹੁਣ ਪਹਿਲਾਂ ਆਪਾਂ ਆਸਣ ਦੀ ਜਿਹੜੀ ਸਿਲਾਈ ਆ ਉਹ ਲਗਾਵਾਂਗੇ। ਆਸਣ ਦੀ ਸਿਲਾਈ ਜਿਹੜੀ ਸਾਈਡ ਆਪਾਂ ਨੇ ਕਟਿੰਗ ਕੀਤੀ ਹੁੰਦੀ ਹੈ ਧਾਗੇ ਨਿਕਲਣ ਤੋਂ, ਇਹਦੀ ਆਪਾਂ ਦੱਬਵੀਂ ਸੀਣ ਲਾ ਦਿੰਦੇ ਹਾਂ ਤਾਂ ਕਿ ਇਹਦੇ ਵਿੱਚੋਂ ਧਾਗੇ ਨਾ ਨਿਕਲਣ। ਇਸ ਤਰ੍ਹਾਂ ਫੋਲਡ ਕਰਕੇ ਇਹਦੀ ਆਪਾਂ ਦੱਬਵੀਂ ਸੀਣ ਲਗਾ ਦਾਂਗੇ। ਨਾਲੇ ਤਾਂ ਸੀਨ ਇਹ ਡਬਲ ਹੋ ਜਾਂਦੀ ਆ ਅਤੇ ਨਾਲੇ ਸੀਨ ਦੇ ਧਾਗੇ ਨਹੀਂ ਬਾਹਰ ਨਿਕਲਦੇ, ਮਜ਼ਬੂਤੀ ਪੂਰੀ ਹੋ ਜਾਂਦੀ ਹੈ ਇਹਦੇ ਨਾਲ ਸੀਨ ਦੀ। ਅਤੇ ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਆਪਾਂ ਨੇ ਦੂਸਰੇ ਆਸਣ ਦੀ ਸੀਨ ਲਗਾ ਲੈਣੀ ਹੈ। ਦੋਨੋਂ ਪੀਸ ਅਟੈਚ ਕਰਕੇ ਆਪਾਂ ਫਿਰ ਅਟੈ ਦੂਸਰੇ ਆਸਣ ਨੂੰ ਵੀ ਅਟੈਚ ਕਰਕੇ ਫਿਰ ਆਪਾਂ ਇਹ ਆਸਣਾਂ ਨੂੰ ਕੁੰਦਿਆਂ ਦੇ ਨਾਲ ਅਟੈਚ ਕਰ ਦਾਂਗੇ। ਦੋਨੋਂ ਹੀ ਆਸਣ ਦੋਨੋਂ ਆਸਣ ਇੱਕ ਕੁੰਦੇ ਦੇ ਨਾਲ ਅਟੈਚ ਕਰ ਲਾਂਗੇ ਪਹਿਲਾਂ ਆਪਾਂ, ਤਾਂ ਕਿ ਕਈ ਵਾਰ ਕੀ ਹੁੰਦਾ ਵੀ ਆਪਾਂ ਦੋਨੋਂ ਆਸਣ ਜੇ ਨਾ ਅਟੈਚ ਕਰੀਏ ਗਲਤ ਵੀ ਜੜੇ ਜਾਂਦੇ ਨੇ। ਇਹਦੇ 'ਤੇ ਆਪਾਂ ਇੱਕ ਆਸਣ ਦੇ ਨਾਲ ਹੀ ਦੋਨੋਂ ਆਸਣ, ਇੱਕ ਕੁੰਦੇ ਦੇ ਨਾਲ ਹੀ ਦੋਨੋਂ ਆਸਣ ਅਟੈਚ ਕਰਨੇ ਨੇ, ਇੱਕ ਉੱਧਰਲੀ ਸਾਈਡ ਅਤੇ ਦੂਸਰਾ ਦੂਸਰੀ ਸਾਈਡ। ਇਸੇ ਤਰ੍ਹਾਂ ਆਪਾਂ ਆਸਣਾਂ ਨੂੰ ਅਟੈਚ ਕਰ ਲਾਂਗੇ, ਪਹਿਲਾਂ ਇੱਕ ਕੁੰਦੇ ਕੁੰਦੇ ਦੇ ਇੱਕ ਸਾਈਡ ਅਤੇ ਫਿਰ ਕੁੰਦੇ ਦੀ ਦੂਸਰੀ ਸਾਈਡ। ਇਸ ਤਰ੍ਹਾਂ ਸੌਖੇ ਤਰੀਕੇ ਨਾਲ ਇਹ ਸਲਵਾਰ ਬਣ ਜਾਂਦੀ ਆ। ਇਹ ਸਲਵਾਰ ਭਾਰੀ ਕਰਨ ਵਾਸਤੇ ਆਪਾਂ ਨੇ ਇਹਦੇ ਵਿੱਚ ਆਸਣ ਪਾਇਆ, ਨਹੀਂ ਇਹ ਬਿਨਾਂ ਆਸਣ ਤੋਂ ਵੀ ਤਿਆਰ ਹੋ ਜਾਂਦੀ ਆ। ਉੱਪਰ ਬੈਲਟ ਲਾਉਣ ਦੀ ਵੀ ਲੋੜ ਨਹੀਂ ਹੁੰਦੀ। ਉਹਦੇ ਨਾਲ ਕੀ ਹੁੰਦਾ ਵੀ ਉਹ ਥੋੜ੍ਹੀ ਜਿਹੀ ਹੌਲੀ ਰਹਿ ਜਾਂਦੀ ਹੈ ਸਲਵਾਰ, ਜੇ ਆਪਾਂ ਬੈਲਟ ਨਾ ਲਾਈਏ, ਬਲ ਨਾ ਪਾਈਏ ਉੱਪਰਲੀ ਸਾਈਡ। ਇਹ ਭਾਰੀ ਸਲਵਾਰ ਕਰਨ ਵਾਸਤੇ ਆਪਾਂ ਨੇ ਇਹਦੇ ਵਿੱਚ ਬਲ ਪਾਉਣੇ ਨੇ। ਆਸਣ ਵੀ ਇਹਦੇ ਵਿੱਚ ਤਾਂ ਹੀ ਆਪਾਂ ਨੇ ਅਟੈਚ ਕੀਤਾ ਹੈਗਾ। ਦੋਨੋਂ ਸਾਈਡ ਆਸਣਾਂ ਨੂੰ ਅਟੈਚ ਕਰਕੇ ਫਿਰ ਇਹ ਸਲਵਾਰ ਦਾ ਫੇਰ ਆ ਜਿਹੜਾ ਪੂਰਾ ਭਾਰੀ ਹੋ ਜਾਊਗਾ। ਉਹਨਾਂ ਨੂੰ ਸਲਵਾਰ ਇਹ ਜਿਹੜੀ ਬਣਾਈ ਆ ਆਪਾਂ ਨੇ ਪੂਰੀ ਭਾਰੀ ਸਲਵਾਰ ਚਾਹੀਦੀ ਸੀ।
ਤਾਂ ਕਰਕੇ ਆਪਾਂ ਨੇ ਇਹਨੂੰ ਪੂਰਾ ਭਾਰੀ ਕਰਨ ਵਾਸਤੇ ਹੀ ਆਸਣ ਅਟੈਚ ਕੀਤਾ। ਤੁਸੀਂ ਦੇਖੋ ਸਾਰੀ ਵੀਡੀਓ ਨੂੰ ਅਤੇ ਸਿੱਖੋ ਵੀ ਆਪਾਂ ਨੇ ਅਫਗਾਨੀ ਸਲਵਾਰ ਕਿਵੇਂ ਤਿਆਰ ਕੀਤੀ ਆ। ਬਹੁਤ ਸੌਖੇ ਤਰੀਕੇ ਨਾਲ ਤਿਆਰ ਹੋ ਜਾਂਦੀ ਹੈ ਸਲਵਾਰ ਇਹ, ਕੋਈ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ ਸਲਵਾਰ ਤਿਆਰ ਕਰਨ ਵਾਸਤੇ। ਇਹ ਜਿਹੜੀ ਵੀਡੀਓ ਆ, ਇਹਦੇ ਵਿੱਚ ਮੈਂ ਬਿਲਕੁਲ ਵੀ ਕੋਈ ਵੀ ਜਿਹੜਾ ਸੀਨ ਹੈ ਤੇਜ਼ ਕਰਕੇ ਨਹੀਂ ਬਣਾਇਆ ਹੋਇਆ ਹੈਗਾ, ਸਾਰੀ ਸਲੋ, ਜਿੰਨੇ ਟਾਈਮ 'ਚ ਮਤਲਬ ਮੈਂ ਸਲਵਾਰ ਬਣਾਈ ਹੈ ਉਨਾ ਹੀ ਟਾਈਮ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀ। ਕਿਤੋਂ ਵੀ ਆਪਾਂ ਨੇ ਤੇਜ਼ ਨਹੀਂ ਕੀਤੀ ਹੋਈ ਵੀਡੀਓ, ਸਾਰੀ ਸਲੋ ਹੀ ਚੱਲ ਰਹੀ ਹੈ ਇਹ। ਜਿਵੇਂ ਜਿਵੇਂ ਆਪਾਂ ਨੇ ਅਟੈਚ ਕੀਤੀ ਹੈ ਸਲਵਾਰ, ਉਵੇਂ ਉਵੇਂ ਹੀ ਚੱਲ ਰਹੀ ਹੈ। ਇਸ ਤਰ੍ਹਾਂ ਆਪਾਂ ਨੇ ਅਟੈਚ ਕਰ ਲੈਣਾ ਇਹਨੂੰ ਦੋਨੋਂ ਸਾਈਡ, ਅਤੇ ਹੁਣ ਇਹਦੇ ਨਾਲ ਆਪਾਂ ਜਿਹੜੇ ਇਹਦੀ ਦੂਸਰਾ ਕੁੰਦਾ ਉਹ ਜੋੜ ਲਾਂਗੇ। ਇਸ ਤਰ੍ਹਾਂ ਇਹ ਵਾਲਾ ਕੁੰਦਾ ਜਿਹੜਾ ਇਹਨੂੰ ਆਪਾਂ ਦੂਸਰੀ ਸਾਈਡ ਅਟੈਚ ਕਰ ਲਾਂਗੇ। ਦੋਨੋਂ ਕੁ ਕੁੰਦੇ ਅਟੈਚ ਕਰਕੇ ਫਿਰ ਆਪਾਂ ਇਹਦਾ ਅੱਗੇ ਵਲ ਪਾਵਾਂਗੇ ਇਹਦੇ 'ਚ ਵੀ ਵਲ ਕਿਵੇਂ ਪੈਣਗੇ ਉੱਪਰਲੀ ਸਾਈਡ, ਅਤੇ ਇਹਦੇ ਮੂਰੀਆਂ ਦੇ ਵਿੱਚ ਵੀ ਵਲ ਪੈਂਦੇ ਨੇ। ਮੂਰੀਆਂ ਨੇ ਜਿਹੜੀਆਂ ਉਹ ਅਲੱਗ ਤੋਂ ਅਟੈਚ ਕਰਨੀਆਂ ਪੈਂਦੀਆਂ ਨੇ ਵਲ ਪਾ ਕੇ, ਅਤੇ ਮੂਰੀਆਂ ਦੇ ਵਲ ਹੀ ਇਹਨੂੰ ਅਫਗਾਨੀ ਸਲਵਾਰ ਤਿਆਰ ਕਰਦੇ ਨੇ। ਅਤੇ ਇਹ ਜਿਹੜੀ ਬੈਲਟ ਆ, ਆਪਾਂ ਬੈਲਟ ਵੀ ਤਿਆਰ ਕਰ ਲਈ, ਅਤੇ ਇਹਦੇ ਬੈਲਟ ਦੇ ਵਿੱਚ ਆਪਾਂ ਨੇ ਇਲਾਸਟਿਕ ਪਾਉਣੀ ਆ। ਜਿਵੇਂ ਆਪਾਂ ਨੇ ਇਹਦੇ ਬੈਲਟ ਵੀਹ ਇੰਚ ਤਿਆਰ ਕਰਨੀ ਸੀ, ਉਹਦੇ ਲਈ ਇਹ ਥੋੜ੍ਹਾ ਜਿਹਾ ਕੱਪੜਾ ਘੱਟ ਸੀ, ਉਸ ਕਰਕੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੋੜ ਪਾਇਆ ਦੋ ਕੁ ਇੰਚ ਦਾ, ਅਤੇ ਉਹਦੇ ਨਾਲ ਇਹ ਵੀਹ ਇੰਚ ਬੈਲਟ ਤਿਆਰ ਹੋ ਗਈ। ਅਤੇ ਜਿਹੜੀ ਅਫਗਾਨੀ ਸਲਵਾਰ ਹੁੰਦੀ ਹੈ, ਇਹਦੇ ਜਿਹੜੇ ਮੂਹਰੀਆਂ ਦੇ ਵਿੱਚ ਵਲ ਹੁੰਦੇ ਨੇ, ਇਹ ਉਹਨਾਂ ਕਰਕੇ ਹੀ ਜ਼ਿਆਦਾ ਸੋਹਣੀ ਲੱਗਦੀ ਹੈ, ਕਿਉਂਕਿ ਜਿਹੜੀ ਆਪਣੀ ਸਿੰਪਲ ਸਲਵਾਰ ਹੁੰਦੀ ਆ ਉਹਦੇ ਮੂਹਰੀਆਂ ਦੇ ਵਿੱਚ ਵਲ ਨਹੀਂ ਹੁੰਦੇ, ਸਿਰਫ ਉੱਪਰਲੀ ਸਾਈਡ ਹੀ ਵਲ ਹੁੰਦੇ ਨੇ। ਅਤੇ ਇਹ ਨੀਚੇ ਜਿਹੜੇ ਮੂਹਰੀਆਂ 'ਤੇ ਵਲ ਪਾਉਣੇ ਆਪਾਂ, ਉਹਦੇ ਕਰਕੇ ਹੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਉਹ ਤਾਂ ਹੀ ਇਹਨੂੰ ਅਫਗਾਨੀ ਸਲਵਾਰ ਕਿਹਾ ਜਾਂਦਾ, ਕਿਉਂਕਿ ਇਹਦੇ ਮੂਹਰੀਆਂ ਦੇ ਵਿੱਚ ਵਲ ਹੁੰਦੇ ਨੇ। ਅਤੇ ਬੈਲਟ ਵੀ ਆਪਾਂ ਰੈਡੀ ਕਰ ਲਈ। ਇਸੇ ਤਰ੍ਹਾਂ ਆਪਾਂ ਬੈਲਟ ਰੈਡੀ ਕਰਨੀ ਹੈ, ਕਿਉਂਕਿ ਇਲਾਸਟਿਕ ਪਾਉਣੀ ਹੈ, ਇਹਦੇ ਨੇਫਾ ਨਹੀਂ ਮੋੜਦੇ ਆਪਾਂ। ਅਤੇ ਹੁਣ ਆਪਾਂ ਨੇ ਸਾਰੀ ਸਲਵਾਰ ਆ ਜਿਹੜੀ ਉਹ ਅਟੈਚ ਕਰ ਲਈ ਸੀ ਪਹਿਲਾਂ, ਅਤੇ ਬੈਲਟ ਵੀ ਆਪਾਂ ਇਹਦੀ ਰੈਡੀ ਕਰ ਲਈ। ਅਤੇ ਜਿਹੜੇ ਹੁਣ ਆਪਾਂ ਸਲਵਾਰ ਦੇ ਵਲ ਪਾਉਣੇ ਨੇ, ਉਹ ਆਪਾਂ ਨੇ ਕਿਵੇਂ ਸ਼ੁਰੂ ਕਰਨੇ ਨੇ। ਪਹਿਲਾਂ ਆਪਾਂ ਇਹਨੂੰ ਵਿਚਾਲਾ ਕਰ ਲਾਂਗੇ ਅਤੇ ਇੱਥੇ ਇਹਦੇ ਕੱਟ ਲਗਾ ਲਾਂਗੇ। ਕੱਟ ਲਗਾ ਕੇ ਦੋਨੋਂ ਸਾਈਡ, ਦੋਨਾਂ ਸਾਈਡਾਂ 'ਤੇ ਕੱਟ ਲੱਗ ਗਿਆ, ਅਤੇ ਉਸ ਤੋਂ ਬਾਅਦ ਆਪਾਂ ਪਿੱਛੇ ਵਾਲੇ ਦੋ ਵਲ ਪਾਵਾਂਗੇ ਇਹਦੇ, ਅਤੇ ਉਹ ਪਿੱਛੇ ਵਾਲੇ ਵਲ ਉਵੇਂ ਹੀ ਪਾਉਣੇ ਨੇ ਆਪਾਂ, ਜਿਵੇਂ ਆਪਾਂ ਸਿੰਪਲ ਪਟਿਆਲਾ ਸਲਵਾਰ ਦੇ ਪਾਉਣੇ ਹੁੰਦੇ ਆ ਉਸੇ ਤਰੀਕੇ ਨਾਲ। ਅਤੇ ਇੱਕ ਵਲ ਉੱਧਰਲੀ ਸਾਈਡ ਸੀਣ ਦੇ ਆਸਣ ਵਾਲੀ ਦੇ ਅਤੇ ਇੱਕ ਉੱਧਰਲੀ ਸਾਈਡ, ਦੋਨੋਂ ਵਲ ਐਵੇਂ ਆਪਾਂ ਪਾ ਦਾਂਗੇ ਇਹਦੇ। ਅਤੇ ਉਸ ਤੋਂ ਬਾਅਦ ਆਪਾਂ ਨੇ ਜਿਹੜਾ ਇਹਦਾ ਵਿਚਾਲਾ ਕੀਤਾ, ਉਹ ਵਿਚਾਲੇ ਦੇ ਹਿਸਾਬ ਨਾਲ ਫਿਰ ਆਪਾਂ ਨੇ ਬੈਲਟ ਦਾ ਜਿਹੜਾ ਨਾਪ ਲੈ ਕੇ ਫਿਰ ਇਹਦੇ ਵਿੱਚ ਵਲ ਪਾਵਾਂਗੇ ਆਪਾਂ।
ਤਾਂ ਕਿ ਜਿਹੜੇ ਵਲ ਨੇ ਉਹ ਸਹੀ ਢੰਗ ਨਾਲ ਪੈ ਜਾਣ, ਵੱਧ ਘੱਟ ਨਾ ਰਹਿਣ। ਇਸ ਤਰ੍ਹਾਂ ਆਪਾਂ ਨੇ ਬੈਲਟ ਲੈ ਲੈਣੀ ਹੈ ਅਤੇ ਬੈਲਟ ਨੂੰ ਐਵੇਂ ਫੋਲਡ ਕਰਕੇ ਹੈ ਨਾ, ਇੱਥੇ ਆਪਾਂ ਨੇ ਨਿਸ਼ਾਨੀ ਲਾ ਲੈਣੀ ਹੈ ਇਹਦੇ ਸਲਵਾਰ ਦੇ ਵੀ ਕਿੱਥੇ ਤੱਕ ਇਹਦਾ ਵਿਚਾ ਫੋਲਡ ਕਰਕੇ ਜਿੱਥੇ ਇਹਦਾ ਵਿਚਾਲਾ ਆ ਜਾਊਗਾ ਹੈ ਨਾ, ਉੱਥੇ ਤੱਕ ਬੈਲਟ ਨੇ ਲੱਗਣਾ ਇਹਦੇ। ਉਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਵੀ ਇਹਦੇ ਨਿਸ਼ਾਨੀ ਲਾ ਲਾਂਗੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਲ ਪਾਵਾਂਗੇ। ਇੱਦਾਂ ਹੀ ਆਪਾਂ ਇੱਧਰਲੀ ਸਾਈਡ ਵੀ ਇਹਦੇ ਨਿਸ਼ਾਨੀ ਲਾ ਲੈਣੀ ਹੈ। ਇਹ ਨਿਸ਼ਾਨੀ ਲਾ, ਜਿੱਥੇ ਆਪਾਂ ਇਹ ਨਿਸ਼ਾਨੀ ਲਾਈ ਆ, ਬੈਲਟ ਆਪਣੀ ਇੱਥੇ ਤੱਕ ਹੀ ਆਊਗੀ ਇੱਕ ਸਾਈਡ ਦੀ ਇਹਦੀ, ਪਿੱਛੇ ਵਾਲੀ ਸਾਈਡ ਦੀ ਲਾ ਲਓ ਤੁਸੀਂ। ਅਤੇ ਇਸ ਤਰ੍ਹਾਂ ਜਿਵੇਂ ਆਪਾਂ ਵਿਚਾਲੇ ਤੋਂ ਆਸਣ ਤੋਂ ਦੂਸਰੀ ਸਾਈਡ ਐਵੇਂ ਦੋਨੋਂ ਸਾਈਡ ਰੱਖ ਕੇ ਇਹ ਆ ਜਾਣੀ ਹੈ ਬੈਲਟ। ਅਤੇ ਉਸ ਤੋਂ ਬਾਅਦ ਇਹ ਵਲ ਆਪਾਂ ਨੇ ਇਹਦੇ ਤੱਕ ਨਹੀਂ ਪਾਉਣੇ ਹੈਗੇ, ਜਿਹੜੀ ਆਪਾਂ ਇਹ ਨਿਸ਼ਾਨੀ ਲਾਈ ਆ। ਇਸ ਤੋਂ ਬਾਅਦ ਆਪਾਂ ਪੰਜ ਕੁ ਇੰਚ 'ਤੇ ਆਪਾਂ ਨੇ ਇੱਕ ਨਿਸ਼ਾਨੀ ਹੋਰ ਲਗਾ ਲੈਣੀ ਹੈ। ਉਹ ਜਿਹੜੇ ਪੰਜ ਇੰਚ 'ਤੇ ਨਿਸ਼ਾਨੀ ਲਾਵਾਂਗੇ ਆਪਾਂ, ਉੱਥੇ ਤੱਕ ਵਲ ਪਾਵਾਂਗੇ, ਤਾਂ ਕਿ ਜਿਹੜੇ ਵਲ ਨੇ ਆਪਣੀ ਸਲਵਾਰ ਦੇ ਵਲ ਪਿੱਛੇ ਨਾ ਜਾਣ, ਕਿਉਂਕਿ ਅੱਗੇ ਅੱਗੇ ਹੀ ਰਹਿਣ ਵਲ। ਕਈ ਵਾਰ ਜੇ ਆਪਾਂ ਵਲ ਪਿੱਛੇ ਤੱਕ ਬੈਲਟ ਦੇ ਪੈ ਜਾਣ ਤਾਂ ਫਿਰ ਸਲਵਾਰ ਘੁੰਮਣ ਲੱਗ ਜਾਂਦੀ ਹੈ। ਇਸ ਕਰਕੇ ਆਪਾਂ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਹੀ ਵਲ ਪਾਉਣੇ ਹੁੰਦੇ ਨੇ ਇਹਦੇ, ਅਤੇ ਉਹ ਨਿਸ਼ਾਨੀ ਤੱਕ ਹੀ ਆਪਾਂ ਇਹਦੇ ਵਲ ਪਾਵਾਂਗੇ। ਹੁਣ ਆਪਾਂ ਇਹਦੇ ਵਲ ਪਾਉਣੇ ਆ ਅੱਗੇ ਵਾਲੇ, ਅਤੇ ਆਪਾਂ ਨੇ ਵਲ ਕਿੰਨਾ ਕੁ ਰੱਖਣਾ, ਜਿੱਥੇ ਹੁਣ ਆਪਾਂ ਨੇ ਮਸ਼ੀਨ ਅਤੇ ਮੇਜ਼ ਦਾ ਸੈਂਟਰ ਉਹ ਹੁੰਦਾ, ਜਿੱਥੇ ਤੱਕ ਮਸ਼ੀਨ ਹੁੰਦੀ ਆਪਣੀ, ਮੈਂ ਵਲ ਉੱਥੇ ਤੱਕ ਹੀ ਚੱਕ ਕੇ ਪਾਉਣੀ ਹੁੰਦੀ ਹਾਂ। ਕਈ ਵਾਰ ਜੇ ਭਾਰੀ ਸਲਵਾਰ ਹੋਵੇ ਤਾਂ ਵਲ ਵੱਡਾ ਪਾਉਣਾ ਪੈ ਜਾਂਦਾ, ਨਹੀਂ ਜਿਹੜਾ ਇਹ ਵਾਲੀ ਜਗ੍ਹਾ ਤੋਂ ਚੱਕ ਕੇ ਵਲ ਆ ਉਹ ਸਹੀ ਆ ਜਾਂਦੇ ਨੇ। ਇਹ ਇੱਥੋਂ ਚੱਕ ਕੇ ਵਲ ਪਾਉਣੇ ਹੁੰਦੇ ਆ ਅਤੇ ਇਸ ਤਰੀਕੇ ਨਾਲ ਵਲ ਸਹੀ ਪੈ ਜਾਂਦੇ ਨੇ, ਕਿਉਂਕਿ ਪੂਰੀ ਮਿਣਤੀ ਜਿਵੇਂ ਇੱਕ ਸਾਰ ਵਲ ਪੈਂਦੇ ਨੇ ਉਹ ਇਸ ਤਰ੍ਹਾਂ ਹੀ ਪੈਂਦੇ ਨੇ। ਜਿਵੇਂ ਹੁਣ ਆਪਾਂ ਨੇ ਇੱਕ ਜਗ੍ਹਾ ਤੋਂ ਚੱਕ ਕੇ ਵਲ ਪਾਉਣੇ ਆਪਾਂ, ਅਤੇ ਬਹੁਤ ਸੋਹਣੇ ਵਲ ਪੈ ਜਾਂਦੇ ਨੇ। ਇਹਦੇ 'ਚ ਵੀ ਆਪਾਂ ਨੇ ਸਲਵਾਰ 'ਚ ਇਸੇ ਤਰ੍ਹਾਂ ਹੀ ਵਲ ਪਾਏ ਨੇ। ਅਤੇ ਜਿਹੜਾ ਇਹ ਆਪਾਂ ਨੇ ਕੱਟ ਲਗਾਇਆ ਹੋਇਆ, ਇਹ ਕੱਟ ਆਪਣੇ ਵਿਚਾਲੇ ਦਾ ਆਪਾਂ ਨੇ ਫ ਫੜ ਕੇ ਲਗਾਇਆ ਸੀ, ਇਹ ਉਹ ਵਾਲਾ, ਅਤੇ ਇੱਥੇ ਆਪਾਂ ਵਲ ਪਾਵਾਂਗੇ ਤਾਂ ਕਿ ਇੱਥੇ ਕਰੀਜ਼ ਸਹੀ ਬਣ ਸਕੇ। ਤਰੀਜ ਇਹਦੇ ਨਾਲ ਸਹੀ ਬਣ ਜਾਂਦੀ ਹੈ, ਜੇ ਆਪਾਂ ਇਹ ਵਲ ਸਹੀ ਨਾ ਪਵੇ ਤਾਂ ਤਰੀਜ ਨਹੀਂ ਸਹੀ ਬਣਦੀ। ਅਤੇ ਹੁਣ ਜਿਹੜੇ ਆਪਾਂ ਨੇ ਉਹ ਨਿਸ਼ਾਨੀ ਲਗਾਈ ਸੀ ਅਤੇ ਉਹਦੇ ਤੱਕ ਆਪਾਂ ਵਲ ਪਾ ਦਾਂਗੇ, ਉਹਦਾ ਵੀ ਆਪਾਂ ਨੇ ਵਲ ਬਣਾਇਆ। ਅਤੇ ਉਸ ਤੋਂ ਬਾਅਦ ਜਗ੍ਹਾ ਬਚ ਗਈ, ਆਹ ਦੇਖੋ ਤੁਸੀਂ, ਇਹ ਇੰਨੀ ਜਗ੍ਹਾ ਬਚ ਗਈ, ਇਹਦੇ ਕਰਕੇ ਇਹ ਫਿਰ ਪਿੱਛੇ ਨੂੰ ਨਹੀਂ ਘੁੰਮੂਗੀ ਸਲਵਾਰ, ਸਹੀ ਬਣੂਗੀ। ਅਤੇ ਬੈਲਟ ਆਪਾਂ ਨਾਪ ਕੇ ਦੇਖ ਸਕਦੇ ਹਾਂ ਵੀ ਇੱਥੇ ਤੱਕ ਵੀ ਬੈਲਟ ਸਹੀ ਆਉਂਦੀ ਆ। ਅਤੇ ਆਪਣੀ ਜਿਹੜੀ ਬੈਲਟ ਹੈ ਇਹ ਆਪਾਂ ਨਾਪ ਲਾਂਗੇ ਇਹਦੇ ਨਾਲ, ਅਤੇ ਇਹ ਸਹੀ ਬੈਲਟ ਆਪਣੀ ਸਹੀ ਆਉਂਦੀ ਇਹਦੇ ਨਾਲ। ਅਤੇ ਉਸ ਤਰੀਕੇ ਉਸ ਉਸੇ ਤਰੀਕੇ ਨਾਲ ਆਪਾਂ ਬੈਲਟ ਨਾਪ ਕੇ ਅਤੇ ਵਲ ਨੇ ਜਿਹੜੇ ਆਪਾਂ ਪਾ ਸਕਦੇ ਹਾਂ। ਅਤੇ ਦੇਖੋ, ਵਲ ਜਮਾਂ ਸਹੀ ਪੈ ਗਏ। ਆਪਾਂ ਬੈਲਟ ਇਹਦੇ ਨਾਲ ਐਵੇਂ ਨਾਪ ਸਕਦੇ ਹਾਂ ਦੋਨੋਂ ਸਾਈਡ। ਜਿਵੇਂ ਹੁਣ ਇੱਧਰਲੀ ਸਾਈਡ ਆਪਾਂ ਨੇ ਵਲ ਪਾਏ ਨੇ, ਉਸੇ ਤਰੀਕੇ ਨਾਲ ਹੀ ਆਪਾਂ ਨੇ ਉੱਧਰਲੀ ਸਾਈਡ ਵਲ ਪਾਉਣੇ ਦੂਸਰੀ ਸਾਈਡ। ਅਤੇ ਹੁਣ ਆਪਾਂ ਸਲਵਾਰ ਨੂੰ ਰੱਖਾਂਗੇ ਅੰਦਰਲੀ ਸਾਈਡ ਅਤੇ ਆਪਾਂ ਦੂਸਰੀ ਸਾਈਡ ਦੇ ਵਲ ਪਾਵਾਂਗੇ। ਇੱਥੋਂ ਆਪਾਂ ਚੱਕ ਕੇ ਵਲ ਇਸ ਤਰ੍ਹਾਂ ਪਾਉਣਾ ਇਹ, ਅਤੇ ਥੋੜ੍ਹਾ ਜਿਹਾ ਬਸ ਧਿਆਨ ਦੇਣ ਦੀ ਲੋੜ ਆ ਵੀ ਆਪਾਂ ਵਲ ਕਿੰਨ ਕਿੰਨੀ ਕੁ ਦੂਰੀ ਤੱਕ ਪਾਉਣੇ ਨੇ, ਤਾਂ ਕਿ ਬੈਲਟ ਹੈ ਜਿਹੜੀ, ਬੈਲਟ ਨੂੰ ਨਾਪ ਕੇ ਆਪਾਂ ਵਲ ਪਾ ਸਕਦੇ ਹਾਂ, ਨਿਸ਼ਾਨੀ ਲਾ ਕੇ ਵੀ ਆਪਾਂ ਨੇ ਇਹਦੇ ਵਿੱਚ ਵਿੱਚ ਹੀ ਇੰਨੇ ਕੁ ਹੀ ਵਲ ਪਾਉਣੇ ਨੇ, ਕਿਉਂਕਿ ਵਲ ਜਿਹੜੇ ਆਪਾਂ ਪਾਉਣੇ ਆ, ਇਹ ਵਲਾਂ ਦੇ ਹਿਸਾਬ ਨਾਲ ਹੀ ਜਿਹੜੀ ਸਲਵਾਰ ਹੈ ਸਹੀ ਬ ਬਣਦੀ ਹੈ, ਸੋਹਣੀ ਬਣਦੀ ਹੈ। ਜੇ ਸਹੀ ਵਲ ਪਏ ਹੋਏ ਹੋਣਗੇ ਤਾਂ ਸਲਵਾਰ ਵੀ ਸਹੀ ਰਹੂਗੀ, ਪਿੱਛੇ ਅੱਗੇ ਕਿਧਰੇ ਵੀ ਨਹੀਂ ਘੁੰਮੂਗੀ ਮੂਹਰੀ ਇਹਦੀ। ਅਤੇ ਆਪਾਂ ਨੇ ਦੋਨੋਂ ਸਾਈਡਾਂ ਦੇ ਵਲ ਪਾ ਲਏ ਅਤੇ ਦੋਨੋਂ ਸਾਈਡਾਂ ਦੇ ਵਲ ਬਰਾਬਰ ਆ ਗਏ ਆਪਣੇ, ਅਤੇ ਜਿੱਥੇ ਆਪਾਂ ਨੇ ਨਿਸ਼ਾਨੀ ਲਗਾਈ ਹੋਈ ਸੀ। ਅਤੇ ਵਲ ਪਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬੈਲਟ ਅਟੈਚ ਕਰਨੀ ਹੈ, ਅਤੇ ਉਹ ਬੈਲਟ ਆਪਾਂ ਨੇ ਇਸ ਤਰ੍ਹਾਂ ਇਹਦੇ ਨਾਲ ਦੇਖਿਓ, ਹੁਣ ਨਾਪ ਲਾਂਗੇ ਆਪਾਂ, ਨਾਪ ਕੇ ਇਹਦੇ ਬਰਾਬਰ ਤਿਆਰ ਹੋਊਗੀ ਇਹ ਬੈਲਟ। ਅਤੇ ਇਹ ਬੈਲਟ ਆਪਾਂ ਨੇ ਇਹਦੇ ਬਰਾਬਰ, ਮਤਲਬ ਜਿਹੜੀ ਸਲਵਾਰ ਦੇ ਵਲ ਨੇ ਉਹ ਜਮਾਂ ਸਹੀ ਆਏ ਨੇ ਬੈਲਟ ਦੇ ਬਰਾਬਰ। ਅਤੇ ਉਸ ਤੋਂ ਬਾਅਦ ਆਪਾਂ ਨੇ ਬੈਲਟ ਪੁੱਠੀ ਅਤੇ ਸਲਵਾਰ ਸਿੱਧੀ ਇਸ ਤਰ੍ਹਾਂ ਰੱਖ ਕੇ ਇਹਨੂੰ ਵਿੱਚ ਪਾ ਕੇ ਬੈਲਟ ਦੇ, ਅਤੇ ਬੈਲਟ ਪੁੱਠੀ ਆ ਆਪਣੀ ਅਤੇ ਸਲਵਾਰ ਸਿੱਧੀ ਆ, ਅਤੇ ਫਿਰ ਆਪਾਂ ਵਲਾਂ ਵਾਲੀ ਸਾਈਡ ਤੋਂ ਹੀ ਸੀਨ ਨਾਲ ਅਟੈਚ ਕਰਾਂਗੇ ਬੈਲਟ ਨੂੰ। ਇਸ ਤਰ੍ਹਾਂ ਆਪਾਂ ਨੇ ਵਿੱਚ ਪਾ ਕੇ ਬੈਲਟ ਦੇ ਸਲਵਾਰ ਅਤੇ ਵਲਾਂ ਤੋਂ ਹੀ ਆਪਾਂ ਇਹਦੇ 'ਤੇ ਸੀਨ ਲਗਾਉਣੀ ਸ਼ੁਰੂ ਕਰਾਂਗੇ। ਵਿਚਾਲੇ ਤੋਂ ਬੈਲਟ ਦਾ ਵਿਚਾਲਾ ਕਰ ਲੈਣਾ ਅਤੇ ਆਪਾਂ ਨੇ ਜਿਹੜੀ ਸਲਵਾਰ ਆ ਉਹਦਾ ਵਿਚਾਲਾ ਆਸਣ ਵਾਲੀ ਸੀਨ ਤੋਂ ਕਰ ਲੈਣਾ, ਅਤੇ ਇਸ ਤੋਂ ਬਾਅਦ ਆਪਾਂ ਇਹਨੂੰ ਅਟੈਚ ਕਰ ਲੈਣਾ ਸਲਵਾਰ ਨਾਲ ਬੈਲਟ ਨੂੰ। ਅਤੇ ਜਿਹੜੇ ਆਪਾਂ ਮੂਰੀਆਂ ਦੇ ਵਲ ਨੇ ਉਹ ਪਾ ਕੇ ਇਹ ਸਲਵਾਰ ਬਹੁਤ ਜ਼ਿਆਦਾ ਸੋਹਣੀ ਬਣਦੀ ਆ। ਅਫਗਾਨੀ ਸਲਵਾਰ ਕਹਿੰਦੇ ਹੀ ਇਹਨੂੰ ਤਾਂ ਨੇ ਕਿਉਂਕਿ ਇਹਦੀ ਸਲਵਾਰ ਦੇ ਮੂਰੀਆਂ ਦੇ ਵਿੱਚ ਵਲ ਪੈਂਦੇ ਨੇ। ਅਤੇ ਬੈਲਟ ਆਪਣੀ ਹੋ ਗਈ ਅਟੈਚ। ਦੇਖੋ, ਵਲ ਬਹੁਤ ਸੋਹਣੇ ਅੱਗੇ ਅੱਗੇ ਰਹਿ ਗਏ ਇਹਦੇ। ਅਤੇ ਇੱਥੇ ਆਪਾਂ ਇਹਦੇ 'ਚ ਪਾਵਾਂਗੇ ਲਾਸਟਿਕ। ਨੇਫਾ ਨਹੀਂ ਆਪਾਂ ਨੇ ਇਹਦਾ ਬਣਾਉਣਾ ਹੈਗਾ, ਲਾਸਟਿਕ ਪਾਉਣੀ ਹੈ ਇਹਦੇ ਵਿੱਚ। ਕਈ ਭੈਣਾਂ ਨੇਫਾ ਵੀ ਬਣਾ ਸਕਦੀਆਂ ਜੇ ਨਾਲਾ ਪਾਉਂਦੀਆਂ ਨੇ। ਇਹ ਆਪਾਂ ਨੇ ਲਾਸਟਿਕ ਪਾ ਕੇ ਦੇਣੀ ਸੀ, ਇਸ ਕਰਕੇ ਇਹਦਾ ਆਪਾਂ ਨੇ ਨੇਫਾ ਨਹੀਂ ਮੋੜਿਆ ਹੈਗਾ। ਅਤੇ ਇਸੇ ਤਰ੍ਹਾਂ ਹੁਣ ਆਪਾਂ ਜਿਹੜੀਆਂ ਇਹਦੀਆਂ ਮੂਰੀਆਂ ਨੇ, ਮੂਰੀਆਂ ਦੇ ਵਿੱਚ ਵੀ ਆਪਾਂ ਨੇ ਵਲ ਪਾਉਣੇ ਨੇ। ਅਤੇ ਇਹ ਆਪਾਂ ਸੋਲਾਂ ਇੰਚ ਦੀ ਮੂਰੀ ਰੱਖੀ ਸੀਗੀ, ਅਤੇ ਇਸੇ ਤਰ੍ਹਾਂ ਆਪਾਂ ਇਹਨੂੰ ਵਿਚਾਲਾ ਕਰਕੇ ਕੱਟ ਲਗਾ ਲਾਂਗੇ, ਅਤੇ ਕੱਟ ਲਗਾ ਕੇ ਉਸ ਤੋਂ ਬਾਅਦ ਆਪਾਂ ਇਹਦੇ ਜਿਹੜੇ ਸਾਈਡਾਂ ਨੇ, ਸਾਈਡਾਂ 'ਤੇ ਥੋੜ੍ਹਾ ਜਿਹਾ ਕੱਪੜਾ ਰੱਖਣਾ, ਕਿਉਂਕਿ ਸਾਰੀ ਮੂਹਰੀ ਦੇ ਵਿੱਚ ਵਲ ਨਹੀਂ ਪਾਉਣੇ ਆਪਾਂ ਨੇ, ਸੀਨ ਲਾਉਣ ਵਾਸਤੇ ਆਪਾਂ ਨੇ ਕੱਪੜਾ ਰੱਖਣਾ। ਇਹ ਆਪਾਂ ਦੋ ਇੰਚ ਇੱਥੇ ਕੱਪੜਾ ਰੱਖ ਕੇ ਅਤੇ ਇਹਦੇ 'ਤੇ ਵੀ ਆਪਾਂ ਕੱਟ ਲਗਾ ਲਾਂਗੇ, ਕਿਉਂਕਿ ਇਹ ਕੱਟ ਲਗਾਉਣ ਨਾਲ ਫਿਰ ਵਲ ਜਿਹੜੇ ਨੇ ਉਹ ਸਹੀ ਪੈ ਜਾਂਦੇ ਨੇ। ਇਹ ਜਿਹੜੇ ਵਲ ਨੇ ਆਪਾਂ ਮੂਹਰੀ ਦੇ ਵਿੱਚ ਆਪਾਂ ਸਿੰਪਲ ਵਲ ਵੀ ਪਾ ਸਕਦੇ ਹਾਂ ਅਤੇ ਇਹ ਜਿਹੜੇ ਬਾਕਸ ਬਾਕਸ ਪਲੇਟ ਕਹਿ ਦਿੰਦੇ ਨੇ ਇਹਨਾਂ ਨੂੰ, ਆਪਾਂ ਇਹ ਵੀ ਪਾ ਸਕਦੇ ਹਾਂ। ਆਪਾਂ ਇਹਨਾਂ ਦੇ ਹੈਵੀ ਲੁੱਕ ਦੇਣ ਵਾਸਤੇ ਇਹਨਾਂ ਦੇ ਬਾਕਸ ਪਲੇਟ ਪਾਏ ਨੇ। ਸਿੰਪਲ ਦੂਸਰੇ ਸਲਵਾਰ ਵਾਲੇ ਉੱਪਰਲੇ ਜਿਵੇਂ ਆਪਾਂ ਵਲ ਪਾਉਂਦੇ ਹੁੰਦੇ ਹਾਂ, ਉਹ ਵਲ ਨਹੀਂ ਪਾਏ ਹੈਗੇ। ਇਹ ਬਾਕਸ ਪਲੀਟ ਪਾ ਕੇ ਥੋੜ੍ਹੀ ਜਿਹੀ ਇਹਦੀ ਜਿਹੜੀ ਲੁੱਕ ਆ ਉਹ ਹੋਰ ਹੈਵੀ ਹੋ ਜਾਂਦੀ ਆ, ਉਸ ਕਰਕੇ ਆਪਾਂ ਇਹ ਵਾਲੇ ਵਲ ਪਾਏ ਨੇ। ਇਹ ਵਲ ਆ ਜਿਹੜੇ, ਇਹਦਾ ਇੱਕ ਮੂੰਹ ਵਲ ਦਾ ਉੱਧਰ ਨੂੰ ਹੁੰਦਾ, ਇੱਕ ਦੂਸਰੀ ਸਾਈਡ ਨੂੰ ਹੁੰਦਾ, ਇੱਕ ਦੂਸਰੇ ਨਾਲ ਇਹ ਜੁੜਦੇ ਨੇ ਮੂੰਹ ਇਹਨਾਂ ਦੇ। ਉਸ ਹਿਸਾਬ ਨਾਲ ਆਪਾਂ ਇਹਦੇ ਬਾਕਸ ਪਲੀਟ ਪਾ ਸਕਦੇ ਹਾਂ। ਬਾਕਸ ਪਲੀਟ ਪਾ ਕੇ ਫਿਰ ਆਪਾਂ ਇਹਦੇ ਉੱਪਰ ਮੂਹਰੀ ਅਟੈਚ ਕਰਾਂਗੇ, ਜਿਹੜੀ ਬੁਕਰਮ ਹੋਊਗੀ ਹੈ ਨਾ, ਬੁਕਰਮ ਇਹਦੇ ਉੱਪਰ ਅਟੈਚ ਕਰਾਂਗੇ, ਕਿਉਂਕਿ ਜਿਹੜੀ ਬੁਕਰਮ ਆ ਉਹ ਆਪਾਂ ਨੇ ਅਲੱਗ ਤੋਂ ਲੈਣੀ ਹੁੰਦੀ ਆ। ਅਤੇ ਵਲ ਆਪਾਂ ਦੇਖੋ ਇਹ ਪਾ ਲਏ, ਇਹਦੇ ਬਹੁਤ ਸੋਹਣੇ ਵਲ ਪੈ ਗਏ। ਅਤੇ ਬੁਕਰਮ ਹੈ ਜਿਹੜੀ ਉਹ ਆਪਣੀ ਅਲੱਗ ਤੋਂ ਲੈ ਕੇ ਉਹਦੇ ਉੱਪਰ ਆਪਾਂ ਨੇ ਕੱਪੜਾ ਲਾਉਣਾ ਹੁੰਦਾ। ਜਿਵੇਂ ਆਪਾਂ ਨੇ ਇਹ ਬੁਕਰਮ ਲੈ ਲਈ ਹੈ ਨਾ, ਬੁਕਰਮ ਲੈ ਕੇ ਮਤਲਬ ਇਹਦੇ 'ਤੇ ਜੋੜ ਵਾਲਾ ਕੱਪੜਾ ਨਹੀਂ ਚੱਲਦਾ ਹੈਗਾ, ਵਿਦਆਊਟ ਜੋੜ ਕੱਪੜਾ ਲੱਗੂਗਾ ਇਹਦੇ 'ਤੇ। ਇਸ ਕਰਕੇ ਆਪਾਂ ਨੇ ਜਿਹੜਾ ਲੰਬਾ ਲੰਬੀ ਲੈਂਥ ਹੁੰਦੀ ਹੈ ਕੱਪੜੇ ਦੀ, ਉਹ ਵਾਲਾ ਕੱਪੜਾ ਲੈਣਾ ਅਤੇ ਉਹ ਬਰਾਬਰ ਜਿੰਨਾ ਆਪਾਂ ਨੂੰ ਚਾਹੀਦਾ ਹੈ ਨਾ, ਪੈਰ ਪੈਰ ਦੀ ਸੀਨ ਦਾ ਵੱਧ ਰੱਖ ਕੇ ਬੁਕਰਮ ਨਾਲੋਂ ਉਹਦੀ ਆਪਾਂ ਐਵੇਂ ਕਟਿੰਗ ਕਰਕੇ ਬੁਕਰਮ 'ਤੇ ਅਟੈਚ ਕਰ ਲੈਣਾ। ਜਿਵੇਂ ਆਪਾਂ ਇਹਦੇ ਵਿੱਚ ਵੀਡੀਓ 'ਚ ਕਰ ਰਹੇ ਹਾਂ, ਤੁਸੀਂ ਸੇਮ ਇਸੇ ਤਰੀਕੇ ਨਾਲ ਕਰ ਸਕਦੇ ਹੋ। ਅਤੇ ਇਸ ਤਰ੍ਹਾਂ ਕਟਿੰਗ ਕਰਕੇ ਫਿਰ ਆਪਾਂ ਇਹਨੂੰ ਬੁਕਰਮ ਨਾਲ ਅਟੈਚ ਕਰ ਲੈਣਾ। ਅਤੇ ਇਹ ਵਾਲੀ ਆਪਾਂ ਨੇ ਇਹਦੇ 'ਤੇ ਲਾਉਣੀ ਹੈ ਲੈਸ ਮੂਹਰੀ ਦੇ ਉੱਪਰ, ਅਤੇ ਸੂਟ 'ਤੇ ਵੀ ਲਾਉਣੀ ਹੈ, ਮੂਹਰੀ 'ਤੇ ਵੀ ਲਾਉਣੀ ਹੈ। ਅਤੇ ਇਹਨੂੰ ਆਪਾਂ ਅਟੈਚ ਕਰ ਲਾਂਗੇ ਬੁਕਰਮ ਨਾਲ, ਜਿਹੜਾ ਕੱਪੜਾ ਲੈਤਾ ਆਪਾਂ ਨੇ ਬੁਕਰਮ ਦਾ। ਇਹਨੂੰ ਪੈਰ ਪੈਰ ਦੀ ਸੀਨ ਲਗਾਵਾਂਗੇ ਆਪਾਂ ਰੱਖ ਕੇ ਕੱਪੜੇ ਨੂੰ ਇਸ ਤਰ੍ਹਾਂ। ਅਤੇ ਉਸ ਤੋਂ ਬਾਅਦ ਇਹਨੂੰ ਫੋਲਡ, ਉਹ ਜਿਹੜੀ ਦੂਸਰੀ ਸਾਈਡ ਆ ਉਹ ਇਹਦੇ ਉੱਪਰ ਦੀ ਫੋਲਡ ਹੋ ਜਾਊਗਾ, ਕਿਉਂਕਿ ਇਹ ਅਲੱਗ ਤੋਂ ਤਿਆਰ ਕੀਤੀ ਆਪਾਂ ਨੇ। ਇਸ ਤਰ੍ਹਾਂ ਇਹ ਫੋਲਡ ਹੋ ਜਾਊਗਾ। ਜਿਹੜਾ ਇੱਧਰ ਕੱਪੜਾ ਹੁਣ ਬਚੂਗਾ ਉਹਦੀ ਆਪਾਂ ਪੈਰ ਪੈਰ ਦੀ ਸੀਨ ਉਹਦੇ ਨਾਲ ਅਟੈਚ ਕਰ ਲਾਂਗੇ ਮੂਹਰੀ ਨਾਲ। ਜਿਹੜੇ ਹੁਣ ਆਪਾਂ ਬਾਕਸ ਪਲੇਟ ਪਾਏ ਸੀ, ਇਹ ਸਲਵਾਰ ਦੀ ਆਪਾਂ ਪੁੱਠੀ ਸਾਈਡ ਰੱਖ ਕੇ ਹੈ ਨਾ, ਇਹਨੂੰ ਸਿੱਧੀ ਸਾਈਡ ਨੂੰ ਅਟੈਚ ਕਰਾਂਗੇ। ਪੁੱਠੀ ਸਾਈਡ ਨਾਲ ਆਪਾਂ ਇਹਨੂੰ ਅਟੈਚ ਕਰ ਲਾਂਗੇ ਅਤੇ ਸਿੱਧੀ ਸਾਈਡ ਨੂੰ ਇਹ ਉੱਪਰ ਸੀਨ ਲੱਗ ਜਾਣਗੀਆਂ ਇਹਦੀਆਂ। ਇਸ ਢੰਗ ਨਾਲ ਜਿਹੜੀ ਸੀਨ ਹੈ ਉਹ ਸਫਾਈ ਨਾਲ ਲੱਗ ਜਾਂਦੀ ਹੈ ਇਹਦੀ।
ਕਿਉਂਕਿ ਕੋਈ ਵੀ ਵਲ ਬਾਹਰ ਨਹੀਂ ਰਹਿੰਦਾ ਹੈਗਾ ਸਿੱਧੀ ਸਾਈਡ ਤੋਂ। ਕਈ ਵਾਰ ਪੁੱਠੀ ਸਾਈਡ ਤੋਂ ਆਪਾਂ ਵਲ ਨਹੀਂ ਪਤਾ ਲੱਗਦਾ ਹੈ ਨਾ, ਤਾਂ ਇਸ ਤਰ੍ਹਾਂ ਆਪਾਂ ਇਹਨੂੰ ਸਿੱਧੀ ਸਾਈਡ ਤੋਂ ਲਗਾਵਾਂਗੇ ਤਾਂ ਕਿ ਮੂਹਰੀ ਦੀ ਫਿਨਿਸ਼ਿੰਗ ਵਧੀਆ ਆਵੇ। ਅਤੇ ਇਹਦੇ ਨਾਲ ਆਪਾਂ ਇਹਨੂੰ ਅਟੈਚ ਕਰ ਲਾਂਗੇ ਇਸ ਤਰ੍ਹਾਂ। ਇਹ ਦੋ ਇੰਚ ਦੀ ਮੂਹਰੀ ਆਪਾਂ ਨੇ ਕਟਿੰਗ ਕੀਤੀ ਹੈ ਬੁਕਰਮ ਦੀ, ਅਤੇ ਦੋ ਇੰਚ ਚੌੜੀ ਮੂਹਰੀ ਆਪਾਂ ਨੇ ਇਹਨਾਂ ਦੇ ਲਾਉਣੀ ਸੀ, ਅਤੇ ਉਹ ਦੋ ਇੰਚ ਚੌੜੀ ਆਪਾਂ ਨੇ ਮੂਹਰੀ ਲੈਤੀ ਹੈ। ਅਤੇ ਇਸ ਤਰ੍ਹਾਂ ਆਪਾਂ ਇਹਨੂੰ ਅਟੈਚ ਕਰ ਲਾਂਗੇ। ਅਤੇ ਇੱਥੇ ਹੀ ਆਪਾਂ ਨੇ ਇਹਦੇ ਲੈਸ ਲਾਉਣੀ ਹੈ ਇਸ ਵਾਲੇ ਜੋੜ 'ਤੇ ਉੱਪਰਲੀ ਸਾਈਡ। ਲੈਸ ਆਪਾਂ ਇਹਦੇ 'ਤੇ ਵੱਧ ਵੀ ਲਗਾ ਸਕਦੇ ਹਾਂ, ਇਹਦੇ 'ਤੇ ਆਪਾਂ ਨੇ ਸਿਰਫ ਇੱਕ ਲਾਈਨ ਹੀ ਲਾਉਣੀ ਹੈ, ਅਤੇ ਲਾਈਨਾਂ ਆਪਾਂ ਵੱਧ ਵੀ ਲਗਾ ਸਕਦੇ ਹਾਂ ਲੈਸ ਦੀਆਂ। ਇਸ ਤਰ੍ਹਾਂ ਇਹਨੂੰ ਆਪਾਂ ਲੈਸ ਨੂੰ ਅਟੈਚ ਕਰ ਦਾਂਗੇ ਮੂਹਰੀ ਨਾਲ। ਅਤੇ ਮੂਹਰੀ ਥੋੜ੍ਹੀ ਜਿਹੀ ਇਹਦੀ ਆਪਾਂ ਰੱਖਣੀ ਹੈ ਸਿੰਪਲ, ਕਿਉਂਕਿ ਹੈਵੀ ਮੂਹਰੀ ਨਹੀਂ ਆਪਾਂ ਮਤਲਬ ਡਿਜ਼ਾਇਨ ਜੇ ਕਰਾਂਗੇ ਉਹ ਜ਼ਿਆਦਾ ਜੱਚਦਾ ਨਹੀਂ, ਸਿੰਪਲ ਮੂਹਰੀ ਜ਼ਿਆਦਾ ਸੋਹਣੀ ਲੱਗਦੀ ਹੈ। ਇਸ ਕਰਕੇ ਆਪਾਂ ਇਹਦੇ 'ਚ ਸਕਰੋਲ ਨਹੀਂ ਕਰਦੇ, ਆਪਾਂ ਸਿੱਧੀਆਂ ਹੀ ਸੀਣਾਂ ਲਾਵਾਂਗੇ ਸਾਰੀਆਂ। ਇਸ ਤਰ੍ਹਾਂ ਆਪਾਂ ਸਾਰੀਆਂ ਸਿੱਧੀਆਂ ਸੀਣਾਂ ਲਗਾ ਕੇ ਇਹਨੂੰ ਤਿਆਰ ਕਰ ਲਾਂਗੇ ਮੂਹਰੀ ਨੂੰ। ਅਤੇ ਮੂਹਰੀ ਸਿੱਧੀਆਂ ਸੀਣਾਂ ਨਾਲ ਵੀ ਸੋਹਣੀ ਲੱਗਦੀ ਹੈ, ਸਿੰਪਲ ਸਿੰਪਲ ਅਤੇ ਸੋਹਣੀ ਹੋ ਜਾਂਦੀ ਹੈ ਮੂਹਰੀ। ਅਤੇ ਮੂਹਰੀ ਆਪਣੀ ਬਣ ਗਈ ਇਸ ਤਰ੍ਹਾਂ, ਲੈਸ ਵੀ ਲੱਗ ਗਈ ਇਹਦੇ 'ਤੇ। ਅਤੇ ਹੁਣ ਆਪਾਂ ਨੇ ਇਹ ਮੂਹਰੀ ਰੈਡੀ ਕਰਨੀ ਹੈ। ਛੇ ਇੰਚ ਦੀ ਮੂਹਰੀ ਆਪਾਂ ਨੇ ਰੈਡੀ ਕਰਨੀ ਹੈ। ਇੱਥੇ ਆਪਾਂ ਇਹਦੀ ਨਿਸ਼ਾਨੀ ਲਗਾ ਕੇ ਅਤੇ ਹੁਣ ਇਹਦੀ ਆਪਾਂ ਕਰ ਦਾਂਗੇ ਸਿਲਾਈ। ਅਤੇ ਮੂਹਰੀ ਆਪਣੀ ਬਣ ਗਈ ਬਹੁਤ ਸੋਹਣੀ। ਅਤੇ ਸਿਲਾਈ ਲਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਣੀ ਜਿਹੜੀ ਸਲਵਾਰ ਹੈ ਉਹ ਬਣ ਕੇ ਕਿਵੇਂ ਦੀ ਰੈਡੀ ਹੋਈ ਆ। ਅਤੇ ਇਹ ਸਾਈਡ ਵਾਲੀ ਸੀਨ ਆ ਜਿਹੜੀ ਆਪਾਂ ਇਹ ਲਗਾ ਦਾਂਗੇ ਮੂਹਰੀ ਤੋਂ ਲੈ ਕੇ। ਇਸ ਤਰ੍ਹਾਂ ਆਪਾਂ ਇਹਦੀ ਪੈਰ ਪੈਰ ਤੋਂ ਵੱਧ ਸੀਣ ਲਗਾ ਕੇ ਹੈ ਨਾ ਰੈਡੀ ਕਰ ਲਾਂਗੇ। ਅਤੇ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਮੂਹਰੀ 'ਤੇ ਸੀਣ ਲਾਵਾਂਗੇ ਨਿਸ਼ਾਨੀ ਲਗਾ ਕੇ, ਤਾਂ ਕਿ ਜਿਹੜੀ ਮੂਹਰੀ ਆ ਉਹਨਾਂ 'ਚ ਫਰਕ ਨਾ ਰਹੇ। ਸਿੰ ਦੇਖੋ ਜੀ, ਇਹ ਆਪਣੀ ਸਲਵਾਰ ਹੈ ਜਿਹੜੀ ਉਹ ਰੈਡੀ ਹੋ ਗਈ ਅਤੇ ਲਾਸਟਿਕ ਆਪਾਂ ਨੇ ਇਹਦੇ ਵਿੱਚ ਪਾਤੀ, ਮੂਹਰੀਆਂ ਵੀ ਇਹਦੀਆਂ ਰੈਡੀਆਂ, ਸੀਣ ਲੱਗ ਗਈ ਇਹਦੀ ਇਸ ਤਰ੍ਹਾਂ। ਅਤੇ ਇਸ ਤਰ੍ਹਾਂ ਇਹਦੀਆਂ ਮੂਹਰੀਆਂ ਰੈਡੀ ਹੋ ਗਈਆਂ। ਤੁਸੀਂ ਦੱਸਿਓ ਵੀ ਇਹ ਤੁਹਾਨੂੰ ਸਲਵਾਰ ਕਿਵੇਂ ਦੀ ਲੱਗੀ। ਅਤੇ ਇਹ ਹੈਵੀ ਵਧੀਆ ਸਲਵਾਰ ਬਣ ਜਾਂਦੀ ਹੈ। ਇਸ ਤਰ੍ਹਾਂ ਆਪਾਂ ਮੂਹਰੀਆਂ ਦੇ ਵਿੱਚ ਵਲ ਪਾ ਕੇ ਹੈ ਨਾ ਇਹਨੂੰ ਹੈਵੀ ਲੁੱਕ ਦੇ ਸਕਦੇ ਹਾਂ। ਅਤੇ ਇਹ ਜਿਹੜੀ ਸਲਵਾਰ ਹੈ ਇਹ ਅਫਗਾਨੀ ਸਲਵਾਰ ਬਹੁਤ ਸੋਹਣੀ ਲੱਗਦੀ ਹੈ। ਕਮੀਜ਼ ਨਾਲ ਵੀ ਪਾ ਸਕਦੇ ਹਾਂ ਆਪਾਂ, ਫਰੋਕ ਨਾਲ ਵੀ ਪਾ ਸਕਦੇ ਹਾਂ, ਜਿਵੇਂ ਵੀ ਆਪਾਂ ਨੂੰ ਉੱਪਰ ਟੋਪ ਚਾਹੀਦਾ ਇਹਦੇ ਨਾਲ ਆਪਾਂ ਤਿਆਰ ਕਰ ਸਕਦੇ ਹਾਂ। ਬਹੁਤ ਸੋਹਣੀ ਲੱਗਦੀ ਹੈ ਇਹ ਪਾਈ ਹੋਈ ਸਲਵਾਰ। ਇਹਦੀ ਇੰਨੀ ਹੈਵੀ ਲੁੱਕ ਬਣ ਗਈ ਹੈ, ਤੁਸੀਂ ਦੇਖ ਸਕਦੇ ਹੋ।
ਕਿਉਂਕਿ ਮੂਹਰੀ ਛੋਟੀ ਹੈ, ਮੂਹਰੀ ਛੋਟੀ ਹੋਣ ਕਰਕੇ ਇਹਦੀ ਲੁੱਕ ਹੋਰ ਵੀ ਹੈਵੀ ਲੱਗੂ। ਬਾਕੀ ਪਾਈ ਹੋਈ ਸਲਵਾਰ ਦਾ ਫਰਕ ਹੁੰਦਾ। ਇਹ ਥੋੜ੍ਹੀ ਜਿਹੀ ਆਪਾਂ ਨੇ ਇੱਥੇ ਵਿਛਾ ਕੇ ਦਿਖਾਈ ਹੈ, ਇਹਦੇ 'ਤੇ ਇੰਨਾ ਪਤਾ ਨਹੀਂ ਲੱਗਦਾ ਹੈਗਾ। ਪਾਈ ਹੋਈ ਸਲਵਾਰ ਲੁੱਕ ਹੈਵੀ ਦੀ ਦੇਊਗੀ। ਇਹ ਬਹੁਤ ਸੋਹਣੀ ਸਲਵਾਰ ਬਣ ਕੇ ਤਿਆਰ ਹੋਈ ਹੈ। ਤੁਸੀਂ ਸਾਨੂੰ ਦੱਸਿਓ ਵੀ ਕਿਵੇਂ ਦੀ ਤੁਹਾਨੂੰ ਇਹ।
ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਤਰੀਕਾ ਤੁਹਾਡੇ ਸਮਝ ਆਇਆ? ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤਰੀਕਾ ਅਮਨ ਵੱਲੋਂ ਜਿਹੜਾ ਦੱਸਿਆ ਗਿਆ ਵੀ ਤੁਹਾਨੂੰ ਸੌਖਾ ਲੱਗਿਆ। ਅਤੇ ਅੱਗੇ ਵੀ ਅਸੀਂ ਤੁਹਾਡੇ ਲਈ ਅਜਿਹੀਆਂ ਸਿਲਾਈ ਅਤੇ ਕਢਾਈ ਸੰਬੰਧੀ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਅਤੇ ਹਾਂ, ਬਾਕੀ ਆਪਣੀ ਕਢਾਈ ਦੀਆਂ ਕਲਾਸਾਂ ਵੀ ਚੱਲ ਰਹੀਆਂ ਨੇ, ਉਹ ਵੀ ਜਲਦੀ ਆਪਾਂ ਨਾ ਦਸਵੀਂ ਕਲਾਸ ਦੀ ਵੀਡੀਓ ਪਾਵਾਂਗੇ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਅਤੇ ਬੈਲ ਆਈਕਨ ਨੂੰ ਦਬਾਇਆ ਕਰੋ। ਵੀਡੀਓ ਵਧੀਆ ਲੱਗੀ ਲਾਈਕ ਵੀ ਕਰਿਓ ਅਤੇ ਜੇਕਰ ਬੋਲਦੇ ਹੋਏ ਕੋਈ ਗਲਤੀ ਹੋਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।